ਰਾਜਾ ਵੜਿੰਗ ਕਾਗਜ਼ ਭਰਨ ਆ ਰਿਹਾ, ਅਸੀਂ ਉਹਦਾ ਵਿਰੋਧ ਕਰਨ ਆਏ ਹਾਂ। ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਰਾਜਾ ਵੜਿੰਗ, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ, ਤੈਨੂੰ ਜਿੱਤਣ ਨਹੀਂ ਦੇਵਾਂਗੇ। ਕਿਉਂਕਿ 1 ਜੂਨ ਨੂੰ, ਸੰਨ 1984 ਵਿੱਚ 1 ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕਰਕੇ ਢਹਿ ਢੇਰੀ ਕਰਵਾਇਆ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਲੱਗੀਆਂ। ਉਹ ਗੋਲੀਆਂ ਜਿਹੜੀਆਂ ਹੈਗੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਲੱਗੀਆਂ, ਉਹ ਸਾਡੀ ਛਾਤੀ ਦੇ ਵਿੱਚ ਲੱਗੀਆਂ। ਸੋ ਇਸ ਕਰਕੇ ਉਸ ਤੋਂ ਬਾਅਦ ਨਵੰਬਰ 84 ਦੇ ਵਿੱਚ ਸਾਡੇ 10,000 ਸਿੱਖਾਂ ਦਾ 3 ਦਿਨਾਂ ਦੇ ਵਿੱਚ ਕਤਲੇਆਮ ਕਰ ਦਿੱਤਾ, ਸਾਡੀਆਂ ਪ੍ਰਾਪਰਟੀਆਂ ਤਬਾਹ ਕਰ ਦਿੱਤੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਸਾਡੇ ਸੈਂਕੜੇ ਬੱਚੇ ਯਤੀਮ ਹੋ ਗਏ, ਸਾਡੀਆਂ ਹਜ਼ਾਰਾਂ ਵਿਧਵਾਵਾਂ ਭੈਣਾਂ ਬੈਠੀਆਂ ਇੱਥੇ। ਤੇ ਉਹ ਰਾਜਾ ਵੜਿੰਗ ਅੱਜ ਲੁਧਿਆਣੇ ਵਿੱਚ ਕਿਹੜੇ ਮੂੰਹ ਦੇ ਨਾਲ ਇੱਥੇ ਕਾਗਜ਼ ਭਰਨ ਆਇਆ? ਸਾਡਾ ਇੱਕ ਇੱਕ ਬੱਚਾ ਪੀੜਤ ਪਰਿਵਾਰ ਦਾ ਲੋਕਾਂ ਦੇ ਘਰਾਂ ਵਿੱਚ ਜਾ ਕੇ ਤੇ ਲੋਕਾਂ ਨੂੰ ਇਹ ਅਪੀਲ ਕਰੇਗਾ ਕਿ ਇਹਨਾਂ ਕਾਤਲ ਜਮਾਤ ਨੂੰ ਜਿਹੜਾ ਹੈਗਾ ਬਿਲਕੁਲ ਵੋਟ ਨਾ ਪਾਓ। ਮੈਂ ਅੱਜ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ, ਤੁਹਾਡੇ ਇਹਨਾਂ ਚੈਨਲਾਂ ਦੇ ਮਾਧਿਅਮ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਬੱਚਿਓ, ਉਹ 40 ਸਾਲ ਪਹਿਲੇ ਤੁਹਾਨੂੰ ਨਹੀਂ ਪਤਾ, ਜਿਹੜੇ ਜੰਮੇ ਵੀ ਨਹੀਂ ਹੋਣੇ ਉਸ ਵੇਲੇ, ਉਹਨਾਂ ਨੂੰ ਨਹੀਂ ਪਤਾ ਸਾਡੇ ਨਾਲ ਕੀ ਕੁਛ ਹੋਇਆ। ਜਦੋਂ ਤੁਸੀਂ ਵੋਟ ਪਾਉਣ ਜਾਓਗੇ, ਤੁਸੀਂ ਇੱਕ ਵਾਰੀ ਆਪਣੀਆਂ ਅੱਖਾਂ ਮੀਚ ਕੇ ਵਾਹਿਗੁਰੂ ਸਤਨਾਮ ਕਹਿ ਕੇ ਉਹ ਦਰਬਾਰ ਸਾਹਿਬ, ਉਹ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਹੋਇਆਂ ਦੇਖਿਓ, ਉਹ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਦੇਖਿਓ। ਫਿਰ ਉਸ ਤੋਂ ਬਾਅਦ ਤੁਸੀਂ ਨਵੰਬਰ 84 ਦਾ ਯਾਦ ਕਰਿਓ ਕਿ ਅੱਜ ਸਾਡੀਆਂ ਜਿਹੜੀਆਂ ਮਾਵਾਂ, ਭੈਣਾਂ, ਸਾਡੇ ਬਜ਼ੁਰਗ ਜਿਹੜੇ ਸੜਕਾਂ ਤੇ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਰੁਲਦੇ ਨੇ, ਇਹ ਕਿਉਂ ਰੁਲਦੇ ਹੈਗੇ ਨੇ? 40 ਸਾਲਾਂ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ, ਪਰ ਇਹਨਾਂ ਕਾਤਲ ਕਾਂਗਰਸੀਆਂ ਨੇ ਆਪਣੇ ਉਹਨਾਂ ਕਾਤਲਾਂ ਨੂੰ ਬਚਾ ਕੇ ਰੱਖਿਆ ਹਮੇਸ਼ਾ, ਕਿਸੇ ਨੂੰ ਸਜ਼ਾ ਨਹੀਂ ਮਿਲੀ। ਸੋ ਇਸ ਕਰਕੇ ਅਸੀਂ ਰਾਜਾ ਵੜਿੰਗ ਦਾ ਵਿਰੋਧ ਕਰਦੇ ਹਾਂ, ਅਪੀਲ ਕਰਦੇ ਹਾਂ ਪੂਰੇ ਪੰਜਾਬ ਨੂੰ, ਪੂਰੀ ਪੰਜਾਬੀਅਤ ਨੂੰ ਔਰ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਨੂੰ ਕਿ ਇਹ ਰਾਜਾ ਵੜਿੰਗ ਦਾ ਵਿਰੋਧ ਕਰੋ, ਇਹਦਾ ਬਾਈਕਾਟ ਕਰੋ, ਇਹਨੂੰ ਇੱਕ ਵੀ ਵੋਟ ਨਾ ਪਾਓ। ਜਿੱਥੇ ਵੀ ਕੋਈ ਕਾਂਗਰਸ ਦਾ ਉਮੀਦਵਾਰ ਖੜਾ ਪੰਜਾਬ ਦੇ ਵਿੱਚ, ਉਹਨੂੰ ਵੋਟ ਨਾ ਪਾਓ, ਤੁਹਾਨੂੰ ਰੱਬ ਦਾ ਵਾਸਤਾ, ਉਹਨੂੰ ਵੋਟ ਨਾ ਪਾਓ।